ਮਾਦ ਜੀ ਅਸੀਂ ਤੁਹਾਨੂੰ ਜਾਣਦੇ ਨਹੀਂ ਸਾਨੂੰ ਇੱਕ ਅਸੀਂ ਇੱਕ ਵੀਡੀਓ ਦੇਖੀ ਤੁਹਾਡੀ ਹਾਂਜੀ ਉਹ ਬਾਅਦ 'ਚ ਦੇਖੀ ਕਿਉਂਕਿ ਫੋਨ ਅਸੀਂ ਮੈਂ ਚਲਾਉਂਦਾ ਨਹੀਂ ਬਹੁਤ ਥੋੜਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਆ ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ ਹਾਂਜੀ ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲੋਂ ਫਤੇ ਬਲਾਈ ਹੋਈ ਸੀ ਤੁਸੀਂ ਫੇਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ ਹਾਂਜੀ ਏ ਉਹ ਲੱਖਾ ਬਾਬਾ ਬਾਬੀ ਜਿਹੜਾ ਜਗਰਾਉ ਨਾਨਕ ਸਰ 66 ਦਾ ਮੁਖੀ ਹੈ ਹਾਂਜੀ ਉਹਨਾਂ ਦੀ ਗੱਲ ਕਰਦੇ ਹੁਸੀਂ ਮੇਰੀ ਇੱਕ ਇੰਟਰਵਿਊ ਹੋਈ ਆ ਹਾਂਜੀ ਤੇ ਉਹ ਸਿੰਘ ਦਾ ਨਾਂ ਜਸਵੀਰ ਸਿੰਘ ਸ੍ਰੀ ਮੁਕਸਰ ਸਹਿਲ ਤੋਂ ਆ ਪੱਤਰਕਾਰ ਆ ਜੀ ਉਹਨਾਂ ਨਾਲ ਬੈਠੇ-ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤਾਂ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਇਆ ਹੋਇਆ ਜੀ ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਫੋਨ ਲਾ ਲਿਆ ਤੁਹਾਡਾ ਤੁਸੀਂ ਚੱਕ ਵੀ ਲਿਆ ਰਾਤ ਨੂੰ ਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਆ ਰਿਕਾਰਡ ਹੋ ਰਹੀ ਹੈ মিডিਆ 'ਚ ਆ ਸਕਦੀ ਹੈ ਤੁਸੀਂ ਉੱਥੋਂ ਕਹਤੇ ਕਿ ਕੋਈ ਚੱਕਰ ਨਹੀਂ ਹਾਂ ਬੇਟਾ ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ ਹਾਂਜੀ ਤੁਹਾਡਾ ਜਿਹੜਾ ਹਸਬੈਂਡ ਸੀ ਜੀ ਉਹ ਬਾਬੇ ਲੱਖੇ ਦਾ ਸੇਵਾਦਾਰ ਰਿਹਾ ਸੀ ਸੇਵਾਦਾਰ ਤੁਹਾਡੇ ਕਹਿਣ ਮੁਤਾਬਕ ਹਾਂਜੀ ਹਾਂਜੀ ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ ਹਾਂਜੀ ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ ਜੀ ਵੀ ਹੋ ਸਕਦਾ ਵੀ ਇਹ ਗੱਲ ਬਾਤ ਜਿਹੜੀ ਹੈਗੀ ਥੋੜੀ ਹਾਂਜੀ ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ ਜੀ ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ ਕਿਸੇ ਸਾਧੂ ਦੀ ਨਿੰਦਾ ਕਰਤੀ ਹੋ ਸਕਦਾ ਸਾਡੇ ਤੇ ਕੁੱਠੀ ਨਾ ਪੈ ਜੇ ਅਸੀਂ ਉਸ ਗੱਲ ਨੂੰ ਉਸ ਕੇਸ ਨੂੰ ਤਸਦੀਕ ਕਰਨ ਵਾਸਤੇ ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਜੀ ਪੰਜਾਬ ਤੋਂ 2500 ਕਿਲੋਮੀਟਰ ਦੂਰ ਆਏ ਆ ਅੱਜ। ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ। ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ। ਧੀਆਂ ਭੈਣਾਂ ਦੀ ਇੱਜ਼ਤ। ਉੱਥੇ ਬੱਚਿਆਂ ਦੇ ਹੋਰ ਸ਼ੋਸ਼ਣ ਦਾ ਵੀ ਮਸਲਾ। ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਵੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆ ਚੰਡੀਗੜ੍ਹ ਤੋਂ ਆਉਂਦੀਆਂ ਸੀ ਬਾਬੇ ਲੱਖੇ ਦਾ ਸਪਰਸ਼ ਸੀ ਤਾਂ ਹਾਂ। ਫੇਰ ਇੱਕ ਹਾਂਗਕਾਂਗ ਤੋਂ ਵੀਪੀ ਆਉਂਦੀ ਸੀ ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ ਉਹਨਾਂ ਦਾ ਤੇ ਮੈਨੂੰ ਸ਼ੋਰ ਪਦਨ ਇੱਕ ਹੋਰ ਬੱਚੀ ਸੀਗੀ 18-19 ਸਾਲ ਦੀ ਜਿਹੜੀ ਹਸਪੀਟਲ ਦੇ ਵਿੱਚ ਛੋਟੀ ਰਿਸ਼ਤੇਦਾਰੀ ਚੋਂ ਸੀ ਹਾਂ ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ ਇੱਥੇ ਛੱਡ ਦੋ ਉਹ ਕੁੜੀ ਨਾ ਹਜੇ ਤੱਕ ਜਾਉਂਦੀ ਮਿਲੀ ਤੇ ਨਾ ਮਰੀ ਮਿਲੀ ਇਹ ਗੱਲਾਂ ਤੁਸੀਂ ਮੀਡੀਆ ਦੇ ਉਹਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ ਹੁਣ ਮੇਰਾ ਖਿਆਲ ਪਿੱਛੇ ਨੰਨ ਨੰਨੀ ਉਹ ਡੈਥ ਹੋ ਗਈ ਪਰ ਉਹਨਾਂ ਦੇ ਅੱਗੇ ਮਾਮਾ ਮੰਮੀ ਜੋ ਵੀ ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ ਹਾਂ ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ ਹਾਂ ਉਹਦੇ 'ਚ ਇਹ ਗੱਲਾਂ ਵੀ ਆਈਆਂ ਤੁਸੀਂ ਇਹ ਗੱਲ ਕਹੀ ਆ ਹਾਂ ਵੀ ਬਾਬਾ ਲੱਖਾ ਤੇ ਉਹਦੇ ਸਾਥੀ ਹਾਂ ਉੱਥੇ ਮੱਛੀ ਮਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ ਮੇਰੇ ਮੇਰੇ ਹਸਬੰਦ ਮੈਂ ਆਪ ਉਹਨਾਂ ਨੂੰ ਮੰਨਣਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਕਰੋੜ ਜੋ ਕੱਢ ਕੇ ਖਾਧੀਆਂ। ਮਤਲਬ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਐ ਨਾ ਮੈਂ। ਲੈ ਕੇ ਆਂਦੇ ਹੋਏ ਮੇਰੇ ਹਸਬੰਦ ਨੇ ਮੈਂ ਆਪ ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ। ਜਗਰਾਉ 68 ਦੇ ਵਿੱਚ। ਮੇਰੇ ਨਾਲ। ਮੈਂ ਉਹਨਾਂ ਨਾਲ ਵੀ ਲੜੀ ਵੀ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ। ਕਿਉਂਕਿ ਉਦੋਂ ਮਤਲਬ ਕਿ ਅੰਦਰ ਜਿਹੜਾ ਲੱਖੇ ਦਾ ਕਮਰਾ ਸੀ ਲੱਖੇ ਦੇ ਬਾਬੇ ਦਾ। ਉਹਦੇ ਅੰਦਰ ਮਤਲਬ ਸੋਈ ਸੀ ਪਿਛਲੇ ਬੈਕ ਸਾਈਡ ਤੋਂ। ਹਾਂਜੀ। ਜਦੋਂ ਹੋਂਕਾਂਗ ਵਾਲੀ ਬੀਬੀ ਆਇਆ ਕਰਦੀ ਉਹ ਖਬਾਰੋ ਖਾਣਾ ਬਣਾ ਕੇ ਲੈ ਕੇ ਆਇਆ ਕਰਦੀ ਤਾਂ ਉਹਨੂੰ ਗਰਮ ਕਰਨਾ ਜਾਂ ਉਹਨੂੰ ਮਤਲਬ ਕਿ ਅੱਗੇ ਜਿਹੜਾ ਬਸ ਜਨ ਦਾ ਕਹਿੰਦਾ ਖਾਸੀ ਖਾ ਲੋ ਅਸੀਂ ਮਤਲਬ ਕਿ ਉੱਥੇ ਚਲੇ ਜਨ ਲੈ ਤਾਂ ਮੈਂ ਉੱਥੇ ਬਸ ਲੈ ਕੇ ਵੇਖੀਏ ਨੇ ਅੰਦਰ ਮੱਛੀਆਂ ਤੁਸੀਂ ਉਦੋਂ ਬਾਅਦ ਕਿਉਂ ਨਹੀਂ ਚੱਕੀ ਤੁਸੀਂ ਸੰਗਤ ਨੂੰ ਆਪਦੇ ਮਾਪਿਆਂ ਨੂੰ ਸਹੁਰਿਆਂ ਨੂੰ ਆਪਦੇ ਹਸਬੰਦ ਨੂੰ ਦੱਸਦੇ ਵੀ ਤੇ ਤਾਂ ਮੀਟ ਖਾਂਦੇ ਤੇ ਸਾਰਾ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਇਹ ਤੁਸ ਮਤਲਬ ਤੁਪਕਾਰਜ ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ ਉਹ ਥੋੜੇ ਬੋਲੂਗਾ ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ ਲੱਖਾ ਬਾਪਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ ਉਹਨਾਂ ਨੂੰ ਹੁੱਕੀ ਦੇ ਦਿੰਦਾ ਸੀ ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ ਇੱਕ ਲੇਡੀ ਜੀ ਸੀਗੀ ਉਹਨੂੰ ਨਸ਼ੇ ਦਾ ਮਤਲਬ ਕੁਝ ਪਿਲਾ ਕੇ ਹਾਂਜੀ ਤਾਂ ਇਹਨੇ ਇਹ ਆਪਣੇ ਭਤੀਜਿਆਂ ਨੂੰ ਆਪਣੇ ਭਾਂਜਿਆਂ ਨੂੰ ਬੁਲਾ ਲੈਂਦਾ ਹੁੰਦਾ ਸੀ ਉਹ ਲੱਖੇ ਖੁਦ ਮਤਲਬ ਕਿ ਗਲਤ ਕੰਮ ਉਹ ਸਿੱਕ ਮੈਂ ਕਰਦੇ ਹੁੰਦੇ ਸੀ ਫਿਰ ਇਹਨਾਂ ਦਾ ਕੰਮ ਨਹੀਂ ਸੀ ਹੱਕ ਰੋਕਣਾ ਅਸੀਂ ਮਾਤਾ ਜੀ ਮਹੀਨਾ ਪਹਿਲਾਂ ਇੱਕ ਬਾਬਾ ਸਾਧੂ ਚੱਕੇ ਬਲਜਿੰਦਰ ਜੀ ਦੇ ਚ ਬਿਲਕੁਲ ਜਦੋਂ ਬਲਜਿੰਦਰ ਸਾਧ ਤੇ ਕਮਰੇ ਦੀ ਤਲਾਸ਼ੀ ਲਈ ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ ਉੱਥੋਂ ਕੰਡਮਾਂ ਦੀਆਂ ਡੱਬੀਆਂ ਸਾਨੂੰ ਮਿਲੀਆਂ ਉੱਥੋਂ ਜਿਹੜੀਆਂ ਬੀਬੀਆਂ ਦੇ ਅ ਅੰਡਰਗਾਰਮੈਂਟਸ ਕੱਪੜੇ ਸਾਨੂੰ ਉਥੋਂ ਮਿਲੇ ਉਥੋਂ ਬੀਬੀਆਂ ਵਾਲੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ ਸਕੈਨਾਂ ਸਾਡੇ ਹੱਥ ਲੱਗੀਆਂ ਉਥੋਂ ਬੀਬੀਆਂ ਆਉਂਦੀਆਂ ਜਾਂਦੀਆਂ ਕੁੱਡੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ ਤੇ ਅਸੀਂ ਉਸ ਕੇਸ ਨੂੰ ਅੱਗੇ ਲੈ ਕੇ ਗਏ ਤੁਸੀਂ ਮੈਂ ਬਾਬੇ ਲੱਖੇ ਦੇ ਕਮਰੇ ਤੱਕ ਕਦੇ ਜ਼ਿੰਦਗੀ ਚ ਨਹੀਂ ਗਿਆ ਇਹ ਸੇਮ ਹੀ ਹੈ ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ ਮੈਨੂੰ ਮੇਰਾ ਤੁਸੀਂ ਬੇਟਾ ਹੈ ਉਹ ਹੈ ਕਿ ਨਹੀਂ ਕਹਦਣੀ ਧਰਮ ਦਾ ਮਸਲਾ ਹੈ ਇੰਨਾ ਨਹੀਂ ਮੇਰ ਤੋਂ ਆਪਣੇ ਲੱਤਾਂ ਵੀ ਘਟਾਈਆਂ ਨੇ ਤੁਸੀਂ ਮੇਰੇ ਲੱਤਾਂ ਘੁੱਟੋ ਮੇਰੇ ਪੱਟ ਘੁੱਟੋ ਮੇਰਾ ਸਿਰ ਘੁੱਟੋ ਇਸ ਦਾ ਮਤਲਬ ਇਹ ਹੁੰਦਾ ਸੀਗਾ ਕਿ ਹਾਂ ਬਈ ਇੱਕ ਸੰਤ ਮਹਾਪੁਰਸ਼ ਹੈ ਨਾ ਹਾਂਜੀ ਮਤਲਬ ਕਿ ਮੈਂ ਖੁਦ ਕੀਤਾ ਹੋ ਰਿਹਾ ਕਰਦਾ ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ ਆਪਾਂ ਨੂੰ ਦੋਨਾਂ ਨੂੰ ਹਲ ਮਿਲਿਆ ਵੀਡੀਓ ਰਿਕਾਰਡ ਹੋ ਰਿਹਾ ਹਾਂ ਹਾਂ ਮਿਲਿਆ ਉਹ ਕਹਿੰਦਾ ਹਾਂ ਮੈਂ ਉੱਥੇ ਡਿਊਟੀ ਕਰਦਾ ਸੀ ਡਿਊਟੀ ਕਰਦਾ ਸੀ ਮੈਂ ਸਵੇਰੇ ਕਿੰਨਾ ਵੱਡਾ ਪੁਆਇੰਟ ਉਹਨਾਂ ਦਾ ਮੈਂ ਸਵੇਰੇ ਪਾਠ ਕਰ ਰੋਟਿਆ ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ ਜਦੋਂ ਮੈਂ ਉਸ ਕਮਰੇ 'ਚ ਵੇਖਿਆ ਹਾਂ ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਹੋਏ ਸੀ ਕਰ ਪਏ ਕਰ ਰਹੇ ਨਹੀਂ ਪਾਠ ਨਹੀਂ ਇਹ ਇਹ ਬੰਦੇ ਦੀ ਅੱਖੀ ਹੱਡ ਪੀਤੀ ਆ ਉਹਨੇ ਕਿਹਾ ਮੈਂ ਉੱਥੇ ਲੜਿਆ ਉਹਦਾ ਮੂੰਹ ਨਿਕਲ ਗਿਆ ਵੀ ਮੈਂ ਮਤਲਬ ਅੱਗੋਂ ਕੀਤੀ ਹੈ ਬਹਿਸ ਕੀਤੀ ਉਹਨਾਂ ਨਾਲ ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦਵੇ ਮੈਨੂੰ ਕੋਈ ਅਫਸੋਸ ਨਹੀਂ ਕਿਉਂਕਿ ਮੇਰੇ ਤੇ ਉਹਨੇ ਦੋ ਤਿੰਨ ਵਾਰ ਕੀਤੇ ਨੇ ਜਦੋਂ ਨੂੰ ਪਤਾ ਲੱਗ ਜਾਂਦੇ ਸੀ ਕਿ ਨਾ ਮੈਂ ਕਰਨ ਲੱਗੀ ਆਂ ਰੋਜ਼ ਕਰਨ ਲੱਗੀ ਆਂ ਕਦੇ ਸਾਡੇ ਘਰ ਉਹਨਾਂ ਨੇ ਕਦੀ ਮੇਰੇ ਥਾਣੇ 'ਚ ਪੁਲਿਸ 'ਚ ਫੋਨ ਕਰਵਾ ਦੇਣਾ ਕਿ ਇਹ ਤੁਹਾਡੀ ਕੁੜੀ ਐਦਾਂ ਕਰ ਰਹੀ ਹੈ ਕਦੀ ਮੇਰੇ ਸੋਹਰੇ ਵਾਲੇ ਨੂੰ ਕਰ ਦੇਣਾ ਸਾਡੇ ਵੱਡ ਕਉਂਕਿ ਉਹ ਤਾਂ ਸੰਤ ਬਣਦੇ ਨੇ ਨਾ ਮੈਂ ਗੁਰੂ ਘਰ ਮੈਂ ਅਰਦਾਸ ਕਰਕੇ ਆਈ ਆਂ ਮੈਂ ਕਲੀਆਂ ਦੇ ਪਾਸੋਂ ਮਾਰੇ ਤੂੰ ਇਹਦੇ ਕੋਈ ਸਿੱਖ ਪੇਜ ਆਪਣਾ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਭੇਜਿਆ ਸੀ ਨਾ ਕੋਈ ਇਸ ਤਰ੍ਹਾਂ ਦਾ ਪੇਜ ਵੀ ਹੁਣ ਕਿਹੜੇ ਤੋਂ ਇੱਥੋਂ ਚੱਲਿਆ ਗਿਆ ਉਹਨਾਂ ਨੇ ਉਹਨਰ ਬਿਡੇ ਤੁਹਾਨੂੰ ਉਹਨਾਂ ਨੇ ਭੇਜਿਆ ਹੈ ਤਾਂ ਉਹ ਬੰਦੇ ਬਾਬਾ ਬੰਦਾ ਸਿੰਘ ਬਹਾਦਰੋਂ ਥਾਪੜਾ ਦੇ ਕੇ ਭੇਜਿਆ ਤੁਸੀਂ ਵੀ ਕਬਰਾਇਆ ਨਾ ਮੈਂ ਵੀ ਨਹੀਂ ਕਬਰਾਇਆ ਤੁਸੀਂ ਮਰਜੇ ਹਾਂ ਦੇਖੋ ਤੁਸੀਂ ਇਹ ਤੁਸੀਂ ਉੱਥੋਂ ਬਹੁਤ ਦੂਰ ਆ ਇਹ ਤਾਂ ਕਲੀਅਰ ਆ ਮੈਂ ਉੱਥੇ 10 ਕਿਲੋਮੀਟਰ ਤੇ ਆ ਮੇਰਾ ਜਗਰਾਉ ਆਪਾ ਡਾਊਨ ਹੋ ਗਿਆ ਕਿਉਂਕਿ ਇਹ ਵੀ ਗੁੰਡਾ ਫੋਰਸ ਵੀ ਲੱਗ ਕੇ ਨਾ ਮੈਂ ਤੁਹਾਨੂੰ ਦੱਸਦਾ ਉਹੀ ਗੱਲ ਆ ਇਹ ਤਾਂ ਵਾਹ ਪਏ ਜਾਣਗੇ ਤੇ ਰਾਹ ਪਏ ਜਾਣਗੇ ਸਾਨੂੰ ਇਹਨਾਂ ਦੇ ਬੰਦੇ ਕਹਿੰਦੇ ਹਾਂ ਬਾਬਾ ਮੈਨੂੰ ਕਹਿੰਦੇ ਬਾਬਾ ਮੈਰੋ ਧਿਆਨ ਨਾ ਰੱਖਿਆ ਕਰ ਧਿਆਨ ਨਾ ਰੱਖਿਆ ਕਰ ਕਈ ਵਾਰੀ ਖੜੀ ਗੱਡੀ ਦੇ ਬਾਹਰੋਂ ਗੋਲੀ ਵੱਜ ਜਾਂਦੀ ਹੈ ਇਹਦੇ ਇਹਦੇ ਬੰਦੇ ਨੇ ਸਾਡੀ ਉੱਥੇ ਜਵਾਬ ਦੇਈ ਇਹ ਹੀ ਸੀ ਵੀ ਗੋਲੀ ਮਾਰਨ ਵਾਲਾ ਧਿਆਨ ਰੱਖੇ ਬ੍ਰਸ਼ਟ ਅੰਦਰੋਂ ਵੀ ਵੱਜ ਸਕਦਾ ਹੈ ਜਦੋਂ ਆਪਾਂ ਫਿਰ ਹੁਣ ਤੁਰ ਪਈ ਮੈਂ ਤੁਹਾਨੂੰ ਇੰਟਰਵਿਊ 'ਚ ਇਹ ਕਿਹਾ ਸੀ ਵੀ ਤੁਸੀਂ 3:00 ਵਜੇ ਆਪਾਂ ਆਪਣੀ ਗੱਡੀ ਤੇ ਸਪੀਕਰ ਲਾ ਕੇ ਆਪਾਂ ਠਾਠ ਦੇ ਅੰਦਰ ਗੱਡੀ ਐਂਟਰ ਕਰਦੇ ਆਂਗੇ ਭਾਵੇਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਾ ਦਵਾਨ ਲੱਗਦੇ ਆ ਸਾਨੂੰ ਗੱਡੀਆਂ ਉੱਥੇ ਲਿਜਾਣੀਆਂ ਪਈਆਂ ਆ ਪਰ ਲੈ ਕੇ ਜਾਵਾਂਗੇ ਉਹ ਚਾਹੇ ਸਾਡੇ ਸਰਕਲ 'ਮ' ਹੋ ਜਾਣ ਚਾਹੇ ਸਾਡੇ ਪਰਿਵਾਰਾਂ ਨੂੰ ਮਾਰ ਦਿੱਤਾ ਜਾਵੇ ਪਰ ਆਪਾਂ ਰਤੀ ਭਰ ਵੀ ਪਿੱਛੇ ਨਹੀਂ ਹਟਾਂਗੇ ਤੇ ਸਮਝੌਤਾ ਨਹੀਂ ਕਰਾਂਗੇ ਤੁਹਾਨੂੰ ਇੱਕ ਕਾਲ ਰਿਕਾਰਡਿੰਗ ਸੁਣਾਈ ਆ ਪਹਿਲਾਂ ਪਹਿਲਾ ਹਾਸਾ ਆਈ ਆਪਣੀ ਮੁਲਾਕਾਤ ਤੋਂ ਪਹਿਲਾਂ ਇੱਕ ਕਾਲ ਆਉਂਦੀ ਆ ਲੱਖੇ ਬਾਬੇ ਦਾ ਨਾਮ ਲੈ ਕੇ ਲੱਖੇ ਬਾਬੇ ਦਾ ਰਾਈਟ ਹੈਂਡ ਰੱਖ ਲਓ ਫੋਨ ਆਇਆ ਆਇਆ ਨਾ ਉਹ ਫੋਨ ਤੁਹਾਨੂੰ ਫੋਨ ਕਾਲ ਸੁਣਾਈ ਆ ਜਦੋਂ ਫੋਨ ਆਇਆ ਮੇਰੇ ਨਾਲ ਦੋ ਬੰਦੇ ਗੱਡੀ 'ਚ ਬੈਠੇ ਸੀ ਉਹਨਾਂ ਨੇ ਇਹ ਗੱਲਬਾਤ ਆਖੀ ਆ ਨਾ ਵੀ ਨਵੇੜ ਨਾਲ ਦੱਸ ਕੇ ਨੇ ਚਾਹੀਦਾ ਦੱਸ ਕੇ ਕੀ ਆ ਕਹੀ ਆ ਨਾ ਜੀ ਉਹਨਾਂ ਨੂੰ ਜਵਾਬ ਇਹ ਸੀ ਉਨ ਉਹ ਕਹਿੰਦੇ ਵੀ ਬਾਬਾ ਲਖਾ ਜੀ ਨੇ ਕਿਹਾ ਮਹਿਰੋ ਨੂੰ ਪੁੱਛੋ ਤੂੰ ਸਾਡੇ ਨਾਲ ਕਿਵੇਂ ਸਮਝੌਤਾ ਕਰੇਂਗਾ ਤੇ ਮੇਰੀ ਉਹਨਾਂ ਨੂੰ ਵੀ ਡਾਇਰੈਕਟ ਇਹੀ ਜਵਾਬ ਦੇ ਹੀ ਸੀ ਤੇ ਰਹੂਗੀ ਜਿੰਨਾ ਚਿਰ ਜਮਨਾਵਾਂ ਵੀ ਜੇ ਸਮਝੌਤਾ ਕਰਨਾ ਤੇ ਮੈਨੂੰ ਮਾਰ ਦੋ ਤੇ ਸਮਝੌਤਾ ਹੋ ਸਕਦਾ ਮੇਰੇ ਨਾਲ ਹੋ ਜੇ ਹੋਰ ਉੱਠੂਗਾ ਤੇ ਉੱਠੂਗਾ ਤੇ ਐਦੂ ਬਿਨਾ ਨਾ ਤਾਂ ਪੂਨਾ ਤੋਂ ਕਰੋੜ ਲਈਏ ਤੇ ਨਾ 2 ਕਰੋੜ ਲਈਏ ਤੇ ਨਾ 10 ਕਰੋੜ ਲਈਏ ਹਾਲਾਂਕਿ ਉਹ ਦੇਣ ਲਈ ਤਿਆਰ ਨਹੀਂ ਉਹਨਾਂ ਕੋਲ ਘਟਾ ਹੀ ਨਹੀਂ ਉਹ ਦੇਣ ਲਈ ਤਿਆਰ ਨਹੀਂ ਉਹ ਬਹੁਤ ਪ੍ਰਾਪਰਟੀ ਬਣਾਈ ਹੋਈ ਹੈ ਅਸਲ ਦੇ ਵਿੱਚ ਛੋਟੇ ਬੱਚਿਆਂ ਦੇ ਜੋ ਵੀਡੀਓ ਸਾਡੇ ਕੋਲ ਪਹੁੰਚੀਆਂ ਉਹਦੇ ਵਿੱਚ ਇਹ ਹੈ ਵੀ ਛੋਟੇ ਬੱਚਿਆਂ ਨਾਲ ਸਰੀਰਕ ਸੰਬੰਧ ਬਣਾ ਰਹੇ ਹਨ ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਵੱਡੇ ਬੰਦੇ ਸਾਡੇ ਆ ਟੱਚ ਦੇ ਵਿੱਚ ਆ ਕੇ ਉਹ ਕਹਿੰਦੇ ਅਸੀਂ ਇਹਨਾਂ ਨਾਲ ਸਰੀਰਕ ਸੰਬੰਧ ਬਣਾਏ ਹੋਏ ਹਾਂ ਹੋਨੇ ਮੈਨੂੰ ਉਸ ਦਿਨ ਦਾ ਮੈਨੂੰ ਆਪਣੇ ਬੇਟੇ ਦਾ ਮੈਂ ਅਜਾਦ ਕਰ ਰਹੀ ਹਾਂ ਕਿ ਮੈਂ ਆਪਣੇ ਬੇਟੇ ਨੂੰ ਇਕੱਲਾ ਛੱਡ ਦਿੰਦੀ ਹੁੰਦੀ ਸੀ ਜੇ ਮੈਂ ਅਜੇ ਵੀ ਮੈਂ ਸੱਚ ਨਾਲ ਬੇਟਾ ਤੁਹਾਨੂੰ ਬੋਲਣ ਲੱਖੇ ਬਾਰੇ ਦੇਖੋ ਮੈਂ ਸੁਣੇਸ ਨੇ ਗੱਲ ਨਹੀਂ ਕਹਿ ਰਹੀ ਆਪਣੇ ਹਰਦਬੀਤੀ ਕਹਿ ਰਹੀ ਹਾਂ ਔਰ ਮੈਨੂੰ ਵੀ ਮਤਲਬ ਕਿ ਤੁਸੀਂ ਮੇਰਾ ਬੇਟਾ ਹੋ ਮੈਨੂੰ ਵੀ ਮਤਲਬ ਕਿ ਇਥੋਂ ਐਦਾਂ ਇੰਨੇ ਬਰੋੜ ਕੇ ਚੁੰਡੀ ਮਤਲਬ ਕਿ ਲੱਖੇ ਨੇ ਟੱਚ ਕੀਤਾ ਹੈ ਉਹ ਜਪੀਆਂ ਤਾਂ ਕਿ ਇਹਨਾਂ ਨੇ ਘੁੱਟਦੇ ਘੁੱਟਦੇ ਨੇ ਮਤਲਬ ਕਿ ਮੈਨੂੰ ਇੱਦਾਂ ਘੁੱਟ ਜਿਵੇਂ ਉਹ ਬਾਬਾ ਕੱਲ ਰਿਕਾਰਡਿੰਗ ਸੀਗੇ ਪੁੱਤ ਪੁੱਤ ਕਰਦੇ ਐਵੇਂ ਹੀ ਮਤਲਬ ਕਿ ਇਹਨਾਂ ਦਾ ਇਹ ਮੇਨ ਹੀ ਪਰਪਸ ਹੋ ਗਿਆ ਇਹਨਾਂ ਦਾ ਹੋਰ ਕੰਮ ਹੀ ਨਹੀਂ ਇਹਨਾਂ ਦਾ ਕੁਝ ਮੈਂ ਉਹਨਾਂ ਮੇਰੇ ਉਹ ਭਰਾ ਪਰਜਾਈਨ ਲੱਗਦੇ ਨੇ ਹਾਂ ਮੇਰੀ ਪਰਜਾਈ ਹੈ ਸਾਡੇ ਘਰ ਦੇ ਸਾਹਮਣੇ ਹੀ ਉਹਨੇ ਮੈਨੂੰ ਖੁਦ ਕਿਹਾ ਵੀ ਸਾਡੀ ਕੁੜੀ ਇਸ ਤਰ੍ਹਾਂ ਸੀ ਨਾਨਕ ਸਰ ਕਿ ਉਹ ਤੂੰ ਪਤਾ ਕਰੀਂ ਖਾਂ ਕਿਤੇ ਲੱਖੇ ਵਾਂ ਤੈਨੂੰ ਜਾਣ ਪਹਿਚਾਨ ਹੋਵੇ ਉਹ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਤਾਂ ਸਾਨੂੰ ਦੱਸ ਹੀ ਨਹੀਂ ਰਹੀ ਹੈਗੀ ਉਹ ਤਾਂ ਮੈਨੂੰ ਵੀ ਨਹੀਂ ਸਪੱਤਾ ਹੁੰਦਾ ਫਿਰ ਮੈਂ ਲਖੇਰ ਨੂੰ ਦੋ ਚਿੱਠੀਆਂ ਲਿਖੀ ਹੋਈ ਇਹਨੇ ਲਿਖੇ ਨੇ ਉਹਦੇ ਵਿੱਚ ਮੈਂ ਇਹਨੂੰ ਅਲਰਟ ਕੀਤਾ ਸੀ ਹਮ ਮਤਲਬ ਮੈਂ ਕਿਹਾ ਵੀ ਇਸ ਤਰ੍ਹਾਂ ਮੈਨੂੰ ਦੋ ਬਜ਼ੁਰਗ ਜੋੜਾ ਮਿਲਿਆ ਇੱਥੇ ਹੈਗੇ ਸੀ ਕਿ ਉਹ ਕੀ ਕਹਿ ਰਹੇ ਨੇ ਵੀ ਸਾਨੂੰ ਉਹ ਬੁਰਾ ਬਲਾ ਕਹਿ ਰਹੇ ਨੇ ਵੀ ਲੱਖਾ ਗਾਲਾਂ ਕੱਢ ਰਹੇ ਨੇ ਆਪਣੀ ਭਾਸ਼ਾ ਦੇ ਵਿੱਚ ਮੈਂ ਤਾਂ ਹੁਣ ਨਹੀਂ ਕਹੂ ਕੋਦੀ ਪੀ ਇਹਨੇ ਸਾਡੀ ਕੁੜੀ ਮਾਰ ਕੇ ਖਪਾਤੀ ਤਾਂ ਮੈਂ ਲਖੇ ਨੂੰ ਦੱਸਿਆ ਸ ਆਹ ਇਹ ਨਾਨਕ ਸਰ ਦਾ ਇਹਨੇ ਕਿਹਾ ਵੀ ਤੁਸੀਂ ਤੋਂਨਾਂ ਨੂੰ ਨਾ ਤੂੰ ਜਿਵੇਂ ਮਰਜੀ ਏ ਉਹਨਾਂ ਨੂੰ ਤਾਂ ਚੁੱਪ ਕਰਾ ਕੇ ਰੱਖ ਕਿਉਂਕਿ ਤੁਸੀਂ ਅਸੀਂ ਤੁਹਾਡੇ ਬੱਚਿਆਂ ਵਰਗੇ ਆ ਤੁਸੀਂ ਬੰਦੇ ਤੁਹਾਨੂੰ ਮੈਨੂੰ ਕਿਵੇਂ ਕਰ ਰਹੇ ਹੋ ਐਡਾ ਤਾਂ ਕੋਈ ਬੇਵਕੂਫੂ ਹੁੰਦਾ ਨਹੀਂ ਇੱਕ ਸੰਸਥਾ ਦਾ ਸੰਪਰਦਾ ਦਾ ਮੁਖੀ ਹੋਵੇ ਨਾਮ ਸਰ ਦਾ ਉਥੇ ਆਪਦੇ ਸਾਥੀਆਂ ਦੀ ਵਾਈਫ ਨਾਲ ਛੇੜਛਾੜ ਕਰੇ ਤੁਸੀਂ ਉਹਦੇ ਸਾਥੀ ਦੀ ਵਾਈਫ ਸੀ ਆਪਦੇ ਸਾਥੀਆਂ ਨੂੰ ਨਸ਼ਾ ਨਸ਼ਾ ਦੇ ਰਹੀ ਸੀ ਥੋੜਾ ਹੀ ਵਰਤਦੀ ਸੀ ਮੈਂ ਇਹਨੂੰ ਦੱਸਦਾ ਹਾਂ ਛੋਟੇ ਬੱਚੇ ਦੇ ਨਾਲ ਵੀ ਤੁਹਾਨੂੰ ਲੱਗਦਾ ਵੀ ਮੈਨੂੰ ਲੱਗਦਾ 99% ਵੀ ਕੀਤਾ ਹਾਂ ਕੀਤਾ ਜੇ ਇੱਕ ਮੁਖੀ ਆਪਦੀ ਸੰਗਤ ਦੇ ਵਿੱਚੋਂ ਆਪਦੇ ਸਾਥੀ ਤੇ ਸਾਥੀ ਦੀ ਵਾਈਫ ਤੇ ਸਾਥੀ ਦੇ ਬੱਚਿਆਂ ਨੂੰ ਨਹੀਂ ਛੱਡ ਰਿਹਾ ਮੇਰੇ ਕਮਰੇ ਦੇ ਵਿੱਚ ਆਪਦੇ ਗਲਤ ਬੰਦਿਆਂ ਨੂੰ ਭੇਜ ਦਿੰਦਾ ਹੁੰਦਾ ਸੀ ਜਿਹੜੀ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ ਕਿੰਨੇ ਕਿੰਨੇ ਦਿਨ ਰਹਿੰਦੀ ਸੀ ਬਗ ਲਖੇ ਨਾਲ ਦੋ ਦੋ ਚਾਰ ਚੰਦ ਦੇ ਰਹਿੰਦੇ ਸੀ ਔਰ ਮੈਂ ਤੁਹਾਨੂੰ ਫ੍ਰੈਂਕਲੀ ਦੱਸਾਂ ਆਪਣੇ ਉਹ ਨੀਚੇ ਦਾ ਪਰਸ਼ਨ ਹੁੰਦਾ ਸੀ ਸਿੰਗਲ ਰੂਮਸ ਜਿਵੇਂ ਇਹ ਸਿੰਗਲ ਰੂਮ ਹੈ ਸਿੰਗਲ ਰੂਮ ਦੇ ਉੱਤੇ ਸਿੰਗਲ ਰੂਮ ਉੱਪਰ ਹਾਂਜੀ ਉਹਨੂੰ ਉੱਪਰ ਰਹਿਣਾ ਔਰ ਸਵੇਰੇ ਉਸ ਬੀਬੀ ਤੋਂ ਹਿੱਲਿਆ ਨਹੀਂ ਸਜਦਾ ਹੁੰਦਾ ਤੁਸੀਂ ਇਹ ਹਿਸਾਬ ਲਾ ਲਓ ਕੋਈ ਰਾਤ ਰਾਤ ਨੂੰ ਨਹੀਂ ਤੁਹਾਡੇ ਕੋਲੋਂ ਸਹੀ ਜਾਣਾ ਸਾਰਿਆਂ ਨੂੰ ਬਿਲਕੁਲ ਔਰ ਮੈਨੂੰ ਫਿਰ ਇੱਕ ਉਹਨੇ ਕਿਹਾ ਨਾ ਬੀਪੀ ਚੈੱਕ ਕਰਕੇ ਮੈਂ ਬੀਪੀ ਸੈੱਟ ਲੈ ਕੇ ਆਉਣਾ ਮੈਂ ਬੀਪੀ ਦੇਖਣਾ ਮਤਲਬ ਕਿ ਉਹਦਾ ਇੰਜੈਕਸ਼ਨ ਦੇਣਾ ਟੈਬਲਟ ਦੇਣੀ ਗੋਲੀਆਂ ਦੇਣੀਆਂ ਮਤਲਬ ਕੋਈ ਇੰਨੀ ਬੁਰੀ ਹਾਲਤ ਹੋ ਜਾਂਦੀ ਹੁੰਦੀ ਹੈ ਤੁਸੀਂ ਮੇਰਾ ਕਹਿਣ ਦਾ ਮਤਲਬ ਸਮਝਦੇ। ਮੈਂ ਸਮਝਦਾ ਕਿ ਜਿਵੇਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਉੱਥੋਂ ਅਸੀਂ ਸੈਸ ਪਾਵਰ ਦੇ ਕੈਪਸੂਲ ਚੱਕੇ ਆ ਤੇ ਉੱਥੋਂ ਦੀ ਲੇਡੀਜ਼ ਨੇ ਜਿਹੜੀ ਬੱਚੀ ਸੀ 22 ਸਾਲ ਦੀ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਹੈ ਕਿ ਜਦੋਂ ਮੇਰੇ ਨਾਲ ਇਹਨਾਂ ਧੱਕਾ ਕਰਦੇ ਨੇ ਜਦੋਂ ਮੇਰੇ ਤੋਂ ਤੁਰਿਆ ਨਹੀਂ ਆਉਂਦੇ। ਬਸ ਮੇਰਾ ਇਹੀ ਮਤਲਬ ਹੈ ਕਹਿਣ ਦਾ। ਇਹਨਾਂ ਦੀ ਠਾਠ ਦੇ ਵਿੱਚੋਂ ਕਮਰੇ ਦੇ ਵਿੱਚੋਂ ਇੱਕ 8-9 ਸਾਲ ਬੱਚੇ ਦੀਆਂ ਵੀਡੀਓ ਜਿਹੜੀਆਂ ਹੁਣ ਆਈਆਂ ਉਹਦਾ ਬੁਰੇ ਤਰੀਕੇ ਦੇ ਨਾਲ ਰੇਪ ਹੋ ਰਿਆ ਤੇ ਉਹਦੇ ਤੇ ਹਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਉਹ ਸਟੇਟਮੈਂਟ ਤਾਂ ਨਹੀਂ ਦਿੱਤੀ ਮੈਂ ਤੁਹਾਨੂੰ ਮੈਸੇਜ ਵੀ ਕੀਤਾ ਹੈ ਮੈਂ ਹਰੇਕ ਦੇ ਥੱਲੇ ਮੈਂ ਕਮੈਂਟਸ ਕਰਦੀ ਆਂ ਅਗਰ ਉਹ ਉਤਾ ਚੱਕਣ ਉਹ ਨਾਮ ਲਊਗਾ ਇਹਨਾਂ ਦਾ ਕਿਉਂਕਿ ਸਾਰਿਆਂ ਨੂੰ ਪਤਾ ਹੈ ਇਹਦੇ ਜਿਹੜਾ ਜੱਸੀ ਜੱਸੀ ਇਹ ਹੁਣ ਕਹ ਰਿਆ ਉਹਨੂੰ ਉਮੀਦ ਹੈ ਕਿ ਇਹ ਬਚਾਲੂਗਾ ਅਗਰ ਉਹੀ ਇਹ ਉਹਨੂੰ ਕਰ ਦੇਣਗੇ ਮਤਲਬ ਕਿ ਤੁਸੀਂ ਜੋ ਕੁਝ ਮਰਜ਼ੀ ਕਰੋ ਔਰ ਸਜ਼ਾ ਦਿਓ ਇਹ ਕਰੋ ਨਾ ਬੋਲਣਗੇ ਜਾਂ ਨੂੰ ਕੁਝ ਵੀ ਮਾੜਾ ਕਹਿਣਗੇ ਤਾਂ ਇਹ ਫਿਰ ਇਹ ਖੁਦ ਫਸਦੇ ਨੇ ਤਿਆਰ ਕਿਓ ਜੇ ਤੁਹਾਨੂੰ ਮੀਡੀਆ 'ਚ ਆਉਣਾ ਪਿਆ ਤੁਹਾਨੂੰ ਕਿਤੇ ਸਟੇਟਮੈਂਟ ਦੇਣੀ ਪਈ ਤੁਹਾਨੂੰ ਜੇ ਨਾਨਕ ਸਰ ਅਸੀਂ ਸੱਦ ਕੇ ਆਪਾਂ ਨੂੰ ਉੱਥੇ ਜਾਣਾ ਪਿਆ ਘਰ ਬਾਹਰ ਤਿਆ ਕੇ ਤੁਸੀਂ ਤਿਆਰ ਆ ਬਿਲਕੁਲ ਮੈਂ ਹੁਣ ਮੈਂ ਭਾਵੇਂ ਮਰ ਵੀ ਜਾਵਾਂ ਮੈਨੂੰ ਕੋਈ ਅਫਸੋਸ ਨਹੀਂ ਮੇਰੇ ਮਰਨ ਦਾ ਚਲੋ ਅਸੀਂ ਹੁਣ ਚੱਲਦੇ ਆਂ ਜੀ ਸਾਡਾ ਫਰਜ਼ ਸੀਗਾ ਵੀ ਜਿਹੜੀ ਗੱਲਬਾਤ ਤੁਸੀਂ ਸਾਡੇ ਨਾਲ ਫੋਨ ਤੇ ਕੀਤੀ ਸੀ ਅਸੀਂ ਉਸ ਰੂਹ ਨੂੰ ਉਸ ਸਰੀਰ ਨੂੰ ਸਿੱਧਾ ਮਿਲਣਾ ਚਾਹੁੰਦੇ ਸੀ ਵੀ ਅਸੀਂ ਇਸ ਚੀਜ਼ ਦੇ ਜਵਾਬ ਦੇ ਹੀ ਹੋਈਏ ਜਿਹੜੀਆਂ ਹੋਰ ਗੱਲਾਂ ਹੋਈਆਂ ਤੇ ਜਿਹੜੀਆਂ ਆ ਗੱਲਾਂ ਹੋਈਆਂ ਇਹ ਤੁਸੀਂ ਕੀਤੀਆਂ ਤੁਸੀਂ ਕਰਨੀਆਂ ਚਾਹੁੰਦੇ ਸੀ ਤੇ ਅਸੀਂ ਸੰਗਤ ਨਾਲ ਇਹ ਜ਼ਰੂਰ ਕਰਾਂਗੇ ਤੇ ਠੀਕ ਆ ਮਾਤਾ ਜੀ ਅਸੀਂ ਚਲਦੇ ਹਾਂ ਸਫ਼ਰ ਬਹੁਤ ਲੰਮਾ ਤੇ ਤੁਸੀਂ ਖਿਆਲ ਰੱਖਿਓ ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਅਸੀਂ ਜਾ ਕੇ ਪੰਥ ਨਾਲ ਗੱਲਬਾਤ ਕਰਕੇ ਕੀ ਆਪਾਂ ਇਹ ਜਿਹੜੀ ਗੱਲਬਾਤ ਦਾ ਹੈਗਾ ਵੀ ਬਿਮਾਰੀ ਦੀ ਹੁਣ ਆਪਾਂ ਤੈ ਤੱਕ ਜਾਵਾਂਗੇ ਤੇ ਇਹਦਾ ਆਪਾਂ ਖਾਤਮਾ ਕਰਾਂਗੇ ਵਾਹਿਗੁਰੂ ਚਿਕਾਖਾ ਸਾਹਿਬ ਵਾਹਿਗੁਰੂ